ਕੋਈ ਨਾ ਜਾਣੇ ਇਸ ਦੁਨੀਆ ਦੇ ਅਸਲੀ ਇਉਂ ਵਿਖਰਦਾ ਜਿਵੇਂ ਹੱਥਾਂ ਵਿੱਚੋਂ ਰੇਤ। ਮਿੱਤਰੋ, ਕੋਈ ਨਾ ਜਾਣੇ ਇਸ ਦੁਨੀਆ ਦੇ ਅਸਲੀ ਭੇਤ, ਪਲਾਂ 'ਚ ਸਭ ਕੁਝ ਇਉਂ ਵਿਖਰਦਾ ਜਿਵੇਂ ਹੱਥਾਂ ਵਿੱਚੋਂ ਰੇਤ। ਸ਼ਰਮ ਤੇ ਲਾਜ ਸਭ ਦੀ ਲੱਥ ਗਈ ਪੂਰੀ ਤਰ੍ਹਾਂ, ਪਤਾ ਨਹੀਂ ਕੀਹਤੋਂ ਕੀ ਕੀ ਕਰਵਾਉਂਦਾ ਪਾਪੀ ਪੇਟ। ਕੋਈ ਨਾ ਜਾਣੇ ਕਿੱਥੋਂ ਆਏ, ਆਖਿਰ ਕਿੱਥੇ ਜਾਣਾ, ਫਿਰ ਕਿਉਂ ਉਲਝਾਈ ਬੈਠੇ ਜ਼ਿੰਦਗੀ ਦਾ ਤਾਣਾ ਬਾਣਾ। ਕੋਈ ਨਾ ਜਾਣੇ ਤੇ ਆਖਿਰ ਕਿੱਥੇ ਜਾਣਾ, ਫਿਰ ਕਿਉਂ ਉਲਝਾਈ ਬੈਠੇ ਜ਼ਿੰਦਗੀ ਤਾਣਾ ਬਾਣਾ। ਕਦੇ ਪ੍ਰਾਪਰਟੀ ਵੱਡੇ ਨਹੀਂ ਹੁੰਦੇ, ਵੱਡਾ ਹੁੰਦਾ ਪਿਆਰ ਨਾਲ ਬਣਿਆ ਇੱਜ਼ਤਦਾਰ ਲਾਣਾ। ਨਿੱਕੀਆਂ ਨਿੱਕੀਆਂ ਗੱਲਾਂ ਤੇ ਫਿੱਕ ਪਾਈ ਬੈਠੇ ਨੇ, ਇਹ ਨਹੀਂ ਜਾਣਦੇ ਕਿੱਥੋਂ ਆਏ ਤੇ ਆਖਿਰ ਕਿੱਥੇ ਜਾਣਾ। ਫਿਰ ਕਿਉਂ ਨਾ ਭੁੱਲ ਕੇ ਦੁੱਖਾਂ ਨੂੰ ਜ਼ਿੰਦਗੀ ਦਾ ਆਨੰਦ ਮਾਣਾ। ਇਹ ਨਹੀਂ ਜਾਣਦੇ ਕਦੋਂ ਤੇ ਕਿੱਥੇ ਜੰਮਣਾ ਤੇ ਕਿੱਥੇ ਹੈ ਮਰ ਜਾਣਾ। ਪਿਆਰ ਦੀ ਬੂੰਦ ਲਈ ਛੱਡ ਦਿਓ ਹਰ ਕਿਸੇ ਨੂੰ ਤਰਸਾਉਣਾ। ਲੱਖਾਂ ਜਨਮਾਂ ਬਾਅਦ ਮਿਲੀ ਜ਼ਿੰਦਗੀ, ਫੇਰ ਨਹੀਂ ਮੌਕਾ ਹੱਥ ਆਉਣਾ। ਪਿਆਰ ਦੀ ਬੂੰਦ ਬੂੰਦ ਲਈ ਛੱਡ ਦਿਓ ਕਿਸੇ ਨੂੰ ਤਰਸਾਉਣਾ। ਲੱਖਾਂ ਜਨਮਾਂ ਬਾਅਦ ਮਿਲੀ ਜ਼ਿੰਦਗੀ, ਫੇਰ ਨਹੀਂ ਮੌਕਾ ਹੱਥ ਆਉਣਾ। ਇੱਕੋ ਪਰਿਵਾਰ 'ਚ ਇੱਕੋ ਘਰ ਦੇ ਜੀਆਂ ਨੇ ਨਹੀਂ ਮੁੜ ਕੇ ਜੰਮਣਾ। ਇੱਕੋ ਪਰਿਵਾਰ 'ਚ ਇੱਕੋ ਘਰ ਦੇ ਜੀਆਂ ਨੇ ਨਹੀਂ ਮੁੜ ਕੇ ਜੰਮਣਾ। ਦੋ ਨੇ ਨਹੀਂ ਥੰਮਣਾ। ਨਫ਼ਰਤ ਨੂੰ ਭੁੱਲ ਕੇ ਸਿੱਖਦੇ ਕਿਉਂ ਨਹੀਂ ਸਭ ਨੂੰ ਗਲ ਲਾਣਾ? ਕਿਉਂ ਆਪਣਾ ਹੀ ਖੂਨ ਆਪਣੇ ਨੂੰ ਚਾਹੁੰਦਾ ਮਰਵਾਣਾ? ਜ਼ਿੰਦਗੀ ਹੋਈ ਸਮਝੋਂ ਬਾਹਰ ਝੱਲੇ ਜਗਤ ਲਿਖਾਰੀ ਦੇ। ਜ਼ਿੰਦਗੀ ਹੋਈ ਸਮਝੋਂ ਬਾਹਰ ਝੱਲੇ ਜਗਤ ਲਿਖਾਰੀ ਦੇ। ਇਹ ਤਾਂ ਰੱਬ ਹੀ ਜਾਣੇ ਕਿਉਂ ਇਹ ਵਰਤਦਾ ਭਾਣਾ। ਇਹ ਤਾਂ ਰੱਬ ਹੀ ਜਾਣੇ ਕਿਉਂ ਇਹ ਵਰਤਦਾ ਭਾਣਾ।
ਅੱਜ ਸਾਡਾ ਪੱਤਰਕਾਰ ਭਾਈਚਾਰਾ ਮੌਜੂਦ ਹੈ, ਉਹਦੇ ਨਾਲ ਹੀ ਸਾਡਾ ਲੇਖਕ ਬੁੱਧੀਜੀਵੀ ਵਰਗ ਤੇ ਨਾਲ ਸਾਡਾ ਵਕੀਲ ਭਾਈਚਾਰਾ ਮੌਜੂਦ ਹੈ। ਸਾਡੇ ਛੋਟੇ ਵੀਰ, ਸਾਡੇ ਪੁੱਤਰਾਂ ਸਮਾਨ ਜਗਜੀਤ ਸਿੰਘ ਧਾਲੀਵਾਲ, ਜਿਨ੍ਹਾਂ ਦੀ ਕਿਤਾਬ "ਜ਼ਿੰਦਗੀ ਸਮਝੋਂ ਬਾਹਰ" ਰਿਲੀਜ਼ ਕਰਨ ਲਈ ਅਸੀਂ ਇਕੱਠੇ ਹੋਏ ਹਾਂ। ਤੇ ਉਹਦੇ ਵਿੱਚ ਸਾਡੇ ਸੀਨੀਅਰ, ਮੇਰੇ ਪੱਤਰਕਾਰੀ ਦੇ ਗੁਰੂ ਵੀ ਨੇ ਸਾਡੇ ਸ਼ਮਸ਼ੇਰ ਸਿੰਘ ਜੀ ਖੇੜੀ ਸੋਢੀਆਂ। ਉਹ ਕੁਛ ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਜਾਂ ਹੁਣ ਵੀ ਲਿਖਣ ਦਾ ਸ਼ੌਂਕ ਹੈ ਇਹਨਾਂ ਨੂੰ, ਇੱਕ ਗੀਤਕਾਰੀ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਰਹੇ ਨੇ। ਬਹੁਤ ਕਿਤਾਬਾਂ ਵੀ ਇਹਨਾਂ ਨੇ ਮਤਲਬ ਜਿੱਥੇ ਛਪਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਸੋ ਅਸੀਂ ਚਾਹੁੰਦੇ ਸੀ ਵੀ ਇਸ ਮਹਿਫਲ ਦੀ ਸ਼ੁਰੂਆਤ ਦੇ ਵਿੱਚ, ਆਗਾਜ਼ ਦੇ ਵਿੱਚ ਸਾਡੇ ਸਤਿਕਾਰਯੋਗ ਸਰ ਕੁਛ ਨਾ ਕੁਛ ਸੁਣਾਉਣ ਵੀ ਅਸੀਂ ਜ਼ਰੂਰ।
ਗੱਲ ਤਾਂ ਦਿਨ ਵਿੱਚ ਦਾਰੂ ਲਾਉਣੀ ਮਾੜੀ ਆ।
ਪਹਿਲੀ ਗੱਲ ਆ।
ਪਹਿਲੀ ਗੱਲ ਤਾਂ ਦਿਨ ਵਿੱਚ ਦਾਰੂ ਲਾਉਣੀ ਮਾੜੀ ਆ। ਦਾਰੂ ਪੀ ਕੇ ਗੱਡੀ ਫੇਰ ਚਲਾਉਣੀ ਮਾੜੀ ਆ। ਚਾਲਕ ਬਣਨਾ ਕਿਸੇ ਚੀਜ਼ ਦਾ ਖੇਲ ਨਹੀਂ ਹੁੰਦਾ, ਡਰਾਈਵਰ ਬਣਨਾ, ਪਰ ਦਾਰੂ ਅਤੇ ਡਰਾਈਵਰ ਦਾ ਕੋਈ ਮੇਲ ਨਹੀਂ ਹੁੰਦਾ।
ਜਿਵੇਂ
ਦਾਰੂ ਅਤੇ ਡਰਾਈਵਰ ਦਾ ਕੋਈ ਮੇਲ ਨਹੀਂ ਹੁੰਦਾ। ਲੋੜ ਮੁਤਾਬਕ ਪੀਤੀ ਹੋਈ ਕਈ ਕੰਮ ਕਰਾਉਂਦੀ ਆ।
ਓਕੇ।
ਲੋੜ ਮੁਤਾਬਕ ਪੀਤੀ ਹੋਈ ਕਈ ਕੰਮ ਕਰਾਉਂਦੀ ਆ। ਬੇਸਬਰਿਆਂ ਜੋ ਪੀਤੀ ਕੁੱਤਿਓਂ ਮੂੰਹ ਚਟਵਾਉਂਦੀ ਆ।
ਸਹੀ ਗੱਲ ਆ, ਕੁੱਤੇ ਮੂੰਹ ਚੱਟਦੇ ਹੋਏ।
ਚੰਗੀ ਸੰਗਤ ਕਰਕੇ ਬੰਦਾ ਫੇਲ ਨਹੀਂ ਹੁੰਦਾ। ਦਾਰੂ ਅਤੇ ਡਰਾਈਵਰ ਦਾ ਕੋਈ ਮੇਲ ਨਹੀਂ ਹੁੰਦਾ। ਦਾਰੂ ਅਤੇ ਡਰਾਈਵਰ ਦਾ ਕੋਈ ਮੇਲ ਨਹੀਂ ਹੁੰਦਾ। ਹੁਣ ਮੈਂ ਅੱਖ ਤੇ ਸੁਣਾ ਰਿਹਾ। ਜਿਹੜੀ ਅੱਖ ਆ ਨਾ, ਜੇ ਬੰਦਾ ਭਰਾਵਾਂ ਵਿੱਚ ਵੈਰ ਪੈ ਜਾਵੇ ਕਦੋਂ? ਸਕਿਆਂ ਭਰਾਵਾਂ ਵਿੱਚ ਵੈਰ ਪੈ ਜਾਵੇ ਜਦੋਂ ਸ਼ੱਕ ਹੁੰਦੀ ਆ। ਦੁਨੀਆ ਤੇ ਸਭ ਨਾਲੋਂ ਵੱਡਾ ਹਥਿਆਰ ਲੋਕੋ ਅੱਖ ਹੁੰਦੀ ਆ। ਦੁਨੀਆ ਤੇ ਸਭ ਨਾਲੋਂ ਵੱਡਾ ਹਥਿਆਰ ਲੋਕੋ ਅੱਖ ਹੁੰਦੀ ਆ। ਜਿੰਨੇ ਕੰਮ ਹੁੰਦੇ ਜਦ ਦੀ ਸ੍ਰਿਸ਼ਟੀ ਸਾਜੀ ਆ ਹੁਣ ਤੱਕ, ਜਿੰਨੇ ਕੰਮ ਹੁੰਦੇ ਸਭ ਅੱਖ ਨੇ ਕਰੇ, ਕਰਦੀ ਵੀ ਆਈ ਆ। ਸਾਰੇ ਸੰਸਾਰ ਵਿੱਚ ਇਸ ਅੱਖ ਨੇ ਦਹਿਸ਼ਤ ਫੈਲਾਈ ਆ। ਸਾਰੇ ਸੰਸਾਰ ਵਿੱਚ ਇਸ ਅੱਖ ਨੇ ਦਹਿਸ਼ਤ ਫੈਲਾਈ ਆ। ਅੱਖ ਦੀ ਹੀ ਕਰਾਮਾਤ ਨਾਲ ਲੱਗੀ ਦੋਸਤੀ ਤੜਕ ਹੁੰਦੀ ਆ, ਟੁੱਟ ਜਾਂਦੀ ਆ। ਦੁਨੀਆ ਦੇ ਸਭ ਨਾਲੋਂ ਵੱਡਾ ਹਥਿਆਰ ਲੋਕੋ ਅੱਖ ਹੁੰਦੀ ਆ। ਅੱਖ ਜਿਹਨੂੰ ਮਾਰੇ ਨਾ ਅਪੀਲ ਕੋਈ ਵੀ, ਅੱਖੀਆਂ ਦੇ ਪੱਟਿਆ ਏ ਤਾਬ ਨਹੀਂ ਆਉਂਦੇ, ਕੋਈ ਅਪੀਲ ਦਲੀਲ ਨਹੀਂ ਹੁੰਦੀ ਅੱਖ ਦੀ। ਅੱਖ ਜਿਹਨੂੰ ਮਾਰੇ ਨਾ ਅਪੀਲ ਕੋਈ ਵੀ, ਹੋਣ ਨਾ ਜਵਾਨ ਤਾਂ। ਬਈ ਮਾੜੀ ਹੋਵੇ ਅੱਖ।
ਸਾਡਾ ਵਕੀਲ ਭਾਈਚਾਰਾ ਮੌਜੂਦ ਹੈ।
ਮਾੜੀ ਹੋਵੇ ਅੱਖ, ਉਹਨੂੰ ਹਰ ਪਾਸਿਓਂ ਪੈਂਦੀਆਂ ਨੇ ਲਾਹਣਤਾਂ। ਜੋ ਬੰਦੇ ਦੀ ਗਲਤੀ ਕਰੀ ਹੁੰਦੀ ਆ, ਭਿੱਜੀ ਬਿੱਲੀ ਵਾਂਗੂ ਬੈਠਾ ਹੁੰਦਾ ਇੰਨੀ ਵੀ ਬਾਈ।
ਠੀਕ ਹੈ।
ਮਾੜੀ ਹੋਵੇ ਅੱਖ, ਉਹਨੂੰ ਹਰ ਪਾਸਿਓਂ ਪੈਂਦੀਆਂ ਨੇ ਲਾਹਣਤਾਂ। ਬੰਦੇ ਦੇ ਅਸੂਲ ਜਦੋਂ ਹੋਣ ਨਾ ਸਹੀ, ਨਾ ਹੀ ਚੱਕ ਹੁੰਦੀ ਆ, ਤਾਂ ਨਹੀਂ ਚੱਕ ਦਾ ਅਸੂਲ ਦਾ ਗੰਦਾ ਹੁੰਦਾ।
ਹਾਏ ਹਾਏ ਹਾਏ।
ਬੰਦੇ ਦੇ ਅਸੂਲ ਜਦੋਂ ਹੋਣ ਨਾ ਸਹੀ, ਨਾ ਚੱਕ ਹੁੰਦੀ ਆ। ਦੁਨੀਆ ਤੇ ਸਭ ਨਾਲੋਂ ਵੱਡਾ ਹਥਿਆਰ ਲੋਕੋ ਅੱਖ ਹੁੰਦੀ ਆ। ਹੁਣ ਮੈਂ ਤੁਹਾਨੂੰ ਇਹ ਆਸ਼ਕੀ ਮਸ਼ੂਕੀ ਦੀ। ਸਰਦਾਰੀ ਫਿਰੇ ਮੱਝਾਂ ਚਾਰਦਾ ਅੱਖੀਆਂ ਦਾ ਪੱਟਿਆ। ਰਾਂਝਾ। ਸਾਡੇ ਸਰਦਾਰੀ ਫਿਰੇ ਮੱਝਾਂ ਚਾਰਦਾ ਅੱਖੀਆਂ ਦਾ ਪੱਟਿਆ। ਓਏ ਅੱਖ ਦਾ ਕਸੂਰ ਸਜ਼ਾ ਦਿਲ ਭੁਗਤੇ, ਕਾਹਦਾ ਨਫਾ ਖੱਟਿਆ।
ਹਾਏ।
ਅੱਖ ਦਾ ਕਸੂਰ ਸਜ਼ਾ ਦਿਲ ਭੁਗਤੇ, ਕਾਹਦਾ ਨਫਾ ਖੱਟਿਆ। ਕੋਈ ਵੀ ਨਾ ਇਸ ਤੇ ਪਾਬੰਦੀ ਲੱਗਦੀ, ਨਾ ਸਾਂਭ ਰੱਖ ਹੁੰਦੀ ਆ। ਚਾਹੇ ਰਾਣੀ ਨਾਲ ਕਿਸੇ ਰਾਜੇ ਦੀ ਰਾਣੀ ਹੋਵੇ, ਅੱਖ ਨੇ ਲੜ ਜਾਣਾ ਇੱਕ। ਉਹ ਦੇਖਦੀ ਰਹਿੰਦੀ ਆ। ਕੋਈ ਵੀ ਨਾ ਇਸ ਤੇ ਪਾਬੰਦੀ ਲੱਗਦੀ, ਨਾ ਸਾਂਭ ਰੱਖ ਹੁੰਦੀ ਆ। ਦੁਨੀਆ ਤੇ ਸਭ ਨਾਲੋਂ ਵੱਡਾ ਹਥਿਆਰ ਲੋਕੋ ਅੱਖ ਹੁੰਦੀ ਆ। ਬੋਲੀ ਦਾ ਹੁੰਦਾ ਯਾਰ। ਹਾਂ, ਐਂਡ ਮੈਂ ਦਿਖਾਇਆ। ਸਾਰਿਆਂ ਤੋਂ ਅੱਖਾਂ ਵਡਮੁੱਲੀ ਦਾਤ ਨੇ, ਇਹਦਾ ਕੋਈ ਮੁੱਲ ਨਹੀਂ ਹੈਗਾ ਜਿੰਨੇ ਆਪਣੇ ਅੰਗ ਨੇ।
ਸਹੀ ਗੱਲ ਹੈ।
ਅੱਖਾਂ ਗਈਆਂ ਜਹਾਨ ਗਿਆ।
ਬਿਲਕੁਲ।
ਸਾਰਿਆਂ ਤੋਂ ਅੱਖਾਂ ਵਡਮੁੱਲੀ ਦਾਨ ਨੇ ਜਿਸ ਦਾ ਜਹਾਨ ਹੈ।
ਜਿਸ ਦਾ ਜਹਾਨ ਹੈ।
ਦਾਤ ਨੇ ਜਿਸ ਦਾ ਜਹਾਨ ਹੈ, ਉਹ ਗਲੀਆਂ ਦੇ ਕੱਖਾਂ ਵਾਂਗੂ ਰੋਲ ਦਿੰਦੀ। ਕਦੋਂ? ਜਦੋਂ ਹੁੰਦੀ ਬੇਈਮਾਨ ਹੈ।
ਹਾਏ ਹਾਏ ਹਾਏ।
ਗਲੀਆਂ ਦੇ ਕੱਖਾਂ ਵਾਂਗੂ ਰੋਲ ਦਿੰਦੀ ਜਦੋਂ ਹੁੰਦੀ ਬੇਈਮਾਨ ਹੈ। ਬਈ ਖੇੜੀ ਸੋਢੀਆਂ ਦੇ ਸ਼ਮਸ਼ੇਰ ਸ਼ੇਰੇ ਦੀ ਗੱਲ ਪੱਕ ਹੁੰਦੀ ਆ, ਪੱਕੀ ਹੁੰਦੀ ਆ। ਖੇੜੀ ਸੋਢੀਆਂ ਦੇ ਸ਼ਮਸ਼ੇਰ ਸ਼ੇਰੇ ਦੀ ਗੱਲ ਪੱਕ ਹੁੰਦੀ ਆ। ਦੁਨੀਆ ਤੇ ਸਭ ਨਾਲੋਂ ਵੱਡਾ ਹਥਿਆਰ ਲੋਕੋ ਅੱਖ ਹੁੰਦੀ। ਹੁਣ ਮਹਿਫਲ ਦਾ ਹੀ ਸੁਣਾਊਂਗਾ।
ਰੌਂਦਾਂ ਬਿਨਾਂ ਰਾਈਫਲ ਕਾਹਦੀ? ਜਿਹੜੀ ਮਹਿਫਲ ਹੁੰਦੀ ਆ ਸ਼ਾਮ ਨੂੰ, ਕਿਹਾ ਸੀ ਉਹਨਾਂ ਨੇ ਕਿ ਮਹਿਫਲ, ਦਾਰੂ ਬਿਨਾਂ ਮਹਿਫਲ ਕਾਹਦੀ, ਰੌਂਦਾਂ ਬਿਨਾਂ ਰਾਈਫਲ ਕਾਹਦੀ? ਸੁੰਨਾ ਘਰ ਵੱਢ ਵੱਢ ਖਾਂਦਾ। ਕਦੋਂ? ਜਦੋਂ ਮੁਟਿਆਰ ਨਹੀਂ ਘਰ ਝਾਂਜਾਂ ਵਾਲੀ ਸਾਂਡੀ ਕਰਦੀ ਫਿਰਦੀ। ਸੁੰਨਾ ਘਰ ਵੱਢ ਵੱਢ ਖਾਂਦਾ ਹੁੰਦਾ ਮੁਟਿਆਰ ਬਿਨਾਂ। ਉਹ ਦੁਨੀਆ ਤੇ ਦਿਲ ਨਹੀਂ ਲੱਗਦਾ ਮਿੱਤਰੋ ਦਿਲਦਾਰ ਬਿਨਾਂ। ਆਪਾਂ ਵੀ ਸਾਰੇ ਦਿਨ।
ਹਾਏ ਹਾਏ।
ਦੁਨੀਆ ਤੇ ਦਿਲ ਨਹੀਂ ਲੱਗਦਾ ਮਿੱਤਰੋ ਦਿਲਦਾਰ ਬਿਨਾਂ। ਤੂੰਬੀ ਬਿਨਾਂ ਤਾਰ ਵੀ ਕਾਹਦੀ? ਵੱਜਣਾ ਨਹੀਂ। ਨਖਰੇ ਬਿਨਾਂ ਨਾਰ ਵੀ ਕਾਹਦੀ? ਤੂੰਬੀ ਬਿਨਾਂ ਤਾਰ ਵੀ ਕਾਹਦੀ? ਨਖਰੇ ਬਿਨਾਂ ਨਾਰ ਵੀ ਕਾਹਦੀ? ਜੱਚਦਾ ਨਹੀਂ ਗਿੱਧਾ ਹੁੰਦਾ ਕੂੰਜਾਂ ਦੀ ਡਾਰ ਬਿਨਾਂ। ਦੁਨੀਆ ਤੇ ਦਿਲ ਨਹੀਂ ਲੱਗਦਾ ਮਿੱਤਰੋ ਦਿਲਦਾਰ ਬਿਨਾਂ। ਦੁਨੀਆ ਤੇ ਦਿਲ ਨਹੀਂ ਲੱਗਦਾ ਮਿੱਤਰੋ ਦਿਲਦਾਰ ਬਿਨਾਂ। ਪੈਸੇ ਬਿਨਾਂ ਸਾਹ ਵੀ ਕਾਹਦਾ, ਸੇਠ ਵਿਆਜ ਤੇ ਪੈਸੇ ਦੇਣ ਵਾਲਾ। ਜੀ। ਪੈਸੇ ਬਿਨਾਂ ਸਾਹ ਵੀ ਕਾਹਦਾ, ਚੱਲਦਾ ਨਹੀਂ ਰਾਹ ਵੀ ਕਾਹਦਾ। ਉਹ ਕਹਿੰਦਾ ਖੇੜੀ ਸੋਢੀਆਂ ਵਾਲਾ, ਵਿਆਹ ਨਹੀਂ ਕਲਾਕਾਰ ਬਿਨਾਂ। ਜਿੱਥੇ ਗਾਉਣ ਵਾਲਾ ਲੱਗਿਆ, ਉਹ ਕਹਿੰਦਾ ਕਿਹੜਾ ਵਿਆਹ? ਕਹਿੰਦਾ ਖੇੜੀ ਸੋਢੀਆਂ ਵਾਲਾ, ਵਿਆਹ ਨਹੀਂ ਕਲਾਕਾਰ ਬਿਨਾਂ। ਦੁਨੀਆ ਤੇ ਦਿਲ ਨਹੀਂ ਲੱਗਦਾ ਮਿੱਤਰੋ ਦਿਲਦਾਰ ਬਿਨਾਂ। ਦੁਨੀਆ ਤੇ ਦਿਲ ਨਹੀਂ ਲੱਗਦਾ ਮਿੱਤਰੋ ਦਿਲਦਾਰ ਬਿਨਾਂ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਖੇੜੀ ਸੋਢੀਆਂ, ਗੀਤਕਾਰ ਵੀ ਹਾਂ, ਰਿਪੋਰਟਰ ਵੀ ਹਾਂ ਅਮਰਗੜ੍ਹ ਤੋਂ।
ਅੱਜ ਤੁਸੀਂ ਇੱਕ ਪੱਤਰਕਾਰ ਨੇ ਜਿਹੜੇ ਸਾਡੇ, ਉਹਨਾਂ ਦੀ ਬੁੱਕ ਰਿਲੀਜ਼ ਕਰੀ ਹੈ, ਜ਼ਿੰਦਗੀ ਸਮਝੋਂ ਬਾਹਰ। ਕੀ ਕਹਿਣਾ ਚਾਹੁੰਦੇ ਹੋ ਇਸ ਕਿਤਾਬ ਬਾਰੇ?
ਇਹ ਮੈਨੂੰ ਸਾਡੇ ਕਲੱਬ ਵੱਲੋਂ, ਪੂਰੇ ਪ੍ਰੈਸ ਕਲੱਬ ਅਮਰਗੜ੍ਹ ਵੱਲੋਂ ਬਹੁਤ ਬਹੁਤ ਵਧਾਈਆਂ ਜਗਜੀਤ ਸਿੰਘ ਧਾਲੀਵਾਲ ਨੂੰ, ਜਿਨ੍ਹਾਂ ਨੇ ਕਿ ਇੰਨੀ ਛੋਟੀ ਉਮਰ ਵਿੱਚ ਹੀ ਬਹੁਤ ਵੱਡਾ ਉੱਦਮ ਕੀਤਾ ਲਿਖਣ ਦਾ। ਜਿਹੜੇ ਊੜੇ ਆੜੇ ਦੇ 35 ਅੱਖਰ ਹੁੰਦੇ ਨੇ, 35, ਉਹਨਾਂ ਵਿੱਚੋਂ 35 ਦੇ ਵਿੱਚੋਂ ਤਕਰੀਬਨ 28 ਅੱਖਰ ਕੰਮ ਆਉਂਦੇ ਨੇ। 28 ਅੱਖਰਾਂ ਨਾਲ ਹੀ ਪੂਰੇ ਸੰਸਾਰ 'ਚ ਆਪਾਂ ਸਭ ਕੁਝ ਕਰ ਸਕਦੇ ਹਾਂ। ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਇਹਨਾਂ ਨੇ ਬਹੁਤ ਮਿਹਨਤ ਕਰਕੇ 28 ਅੱਖਰਾਂ ਨੂੰ ਪਰੋ ਕੇ ਆਪਦੇ ਢੰਗ ਨਾਲ ਪੇਸ਼ ਕੀਤਾ। ਜਿਹੜੀ ਇਹਨਾਂ ਦੀ ਬੁੱਕ ਹੈਗੀ ਆ ਜ਼ਿੰਦਗੀ ਸਮਝੋਂ ਬਾਹਰ, ਇਹਦੀ ਕੀਮਤ ਇਹਨਾਂ ਨੇ ਰੱਖੀ ਆ 299 ਰੁਪਈਏ। ਮੈਂ ਸਭ ਨੂੰ ਬੇਨਤੀ ਕਰਦਾ ਵੀ ਚੰਗੇ ਪਾਸੇ ਲੱਗਣਾ ਚਾਹੀਦਾ, ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ। ਜਿੰਨਾ ਵੀ ਤੁਹਾਡੇ ਕੋਲੇ ਸ਼ਬਦਾਂ ਦਾ ਭੰਡਾਰ ਹੋਊਗਾ, ਓਨੇ ਵਧੀਆ ਤੁਸੀਂ ਖਬਰ ਲਿਖ ਸਕਦੇ ਹੋ, ਓਨੇ ਵਧੀਆ ਤੁਸੀਂ ਰਾਈਟਰ ਹੋ ਸਕਦੇ ਹੋ, ਓਨੇ ਵਧੀਆ ਗਿਆਨ ਹੋ ਸਕਦਾ। ਇੱਕ ਮੇਰੀ ਬੇਨਤੀ ਹੈ ਇਹਨਾਂ ਨੂੰ, ਜਗਜੀਤ ਸਿੰਘ ਧਾਲੀਵਾਲ ਨੂੰ, ਜਿਹੜੇ ਵਾਰਤਕ ਤੋਂ ਬਿਨਾਂ ਲਿਖਦੇ ਨੇ ਕਵਿਤਾ, ਉਹਦੇ ਵਿੱਚ ਇਹਨਾਂ ਨੂੰ ਸਾਰਿਆਂ ਦੇ ਗੋਤਾਂ ਦੀ ਕਿਤਾਬ ਆਉਂਦੀ, ਉਹ ਪੜ੍ਹਨੇ ਚਾਹੀਦੇ ਨੇ। ਅਲੰਕਾਰਾਂ ਦੀ ਕਿਤਾਬ ਆਉਂਦੀ ਆ, ਮੇਰੇ ਲਿਆਂਦੀਆਂ ਨੇ, ਉਹ ਪੜ੍ਹਨੇ ਚਾਹੀਦੇ ਨੇ। ਇਹਨਾਂ ਨੂੰ ਨਵਾਂ ਕੁਛ ਸਿੱਖਣ ਨੂੰ ਮਿਲੂਗਾ ਬਹੁਤ।
ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਝੱਲ ਹੈ ਤੇ ਬਤੌਰ ਪ੍ਰੈਸ ਕਲੱਬ ਪ੍ਰਧਾਨ ਅਮਰਗੜ੍ਹ, ਸਾਡੇ ਅੱਜ ਪ੍ਰੈਸ ਕਲੱਬ ਦੇ ਦਫ਼ਤਰ 'ਚ ਸਾਡਾ ਜਿਹੜਾ ਨੌਜਵਾਨ ਲੇਖਕ ਹੈ ਜਗਜੀਤ ਸਿੰਘ ਧਾਲੀਵਾਲ, ਜਿਨ੍ਹਾਂ ਦੀ ਪਲੇਠੀ ਬੁੱਕ "ਜ਼ਿੰਦਗੀ ਸਮਝੋਂ ਬਾਹਰ" ਸਮੁੱਚੇ ਪੱਤਰਕਾਰ ਭਾਈਚਾਰੇ ਨੇ ਜਾਰੀ ਕੀਤੀ ਹੈ। ਸੋ ਸ਼ੁਭ ਕਾਮਨਾਵਾਂ ਦਿੰਦੇ ਹਾਂ ਪਹਿਲਾਂ ਤਾਂ ਇਸ ਨੌਜਵਾਨ ਨੂੰ ਕਿ ਇੱਕ ਵਿਲੱਖਣ ਅਲੱਗ ਵਿਸ਼ਾ ਜਿਹੜਾ ਚੁਣਿਆ, ਚੂਜ਼ ਕੀਤਾ ਹੈ, ਬੈਸਟ ਆਫ ਲੱਕ ਹੈ। ਪਲੇਠੀ ਪੁਸਤਕ ਹੈ ਤੇ ਅੱਗੇ ਅੱਗੇ ਇਸ ਨੌਜਵਾਨ ਨੇ ਬਹੁਤ ਸਿੱਖਣਾ ਹੈ, ਜ਼ਿੰਦਗੀ 'ਚ ਬਹੁਤ ਮੱਲਾਂ ਮਾਰਨੀਆਂ ਨੇ। ਤੇ ਅਸੀਂ ਪੱਤਰਕਾਰ ਭਾਈਚਾਰੇ ਵੱਲੋਂ ਇਹਨਾਂ ਨੂੰ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਹੀ ਨਾਲ ਖੜ੍ਹਨ ਦਾ ਵਾਅਦਾ ਵੀ ਕਰਦੇ ਹਾਂ ਇਹਨਾਂ ਦੇ। ਤੇ ਇੱਕ ਜਾਣਕਾਰੀ ਹੋਰ ਹੈ, ਇਹਨਾਂ ਦੀ ਜਿਹੜੀ ਬੁੱਕ ਹੈ ਉਹ ਆਨਲਾਈਨ ਵੀ ਉਪਲਬਧ ਹੈ, ਜਿਹੜੀ ਮੀਸ਼ੋ ਸਾਈਟ ਤੇ ਫਲਿੱਪਕਾਰਟ, ਉਹਦੇ ਉੱਪਰ ਵੀ ਤੁਸੀਂ ਇੰਗਲਿਸ਼ ਦੇ ਵਿੱਚ "ਜ਼ਿੰਦਗੀ ਸਮਝੋਂ ਬਾਹਰ" ਲਿਖੋਗੇ ਤੇ ਉਹਦੇ ਤੇ ਤੁਹਾਨੂੰ ਆਨਲਾਈਨ ਵੀ ਉਪਲਬਧ ਹੋਊਗੀ। ਸੋ ਫਿਰ ਤੋਂ ਜਿਹੜੀਆਂ ਸ਼ੁਭ ਕਾਮਨਾਵਾਂ ਪ੍ਰੈਸ ਕਲੱਬ ਅਮਰਗੜ੍ਹ ਵੱਲੋਂ ਅਸੀਂ ਇਸ ਨੌਜਵਾਨ ਲੇਖਕ ਜਗਜੀਤ ਸਿੰਘ ਧਾਲੀਵਾਲ ਨੂੰ।
ਕੀਮਤ ਬਾਰੇ ਵੀ ਦਰਸ਼ਕਾਂ ਨੂੰ ਥੋੜ੍ਹਾ।
299 ਰੁਪਏ ਜਿਹੜੀ ਇਹਦੀ ਕੀਮਤ ਰੱਖੀ ਗਈ ਹੈ ਤੇ ਉਹ ਮੀਸ਼ੋ ਤੇ ਫਲਿੱਪਕਾਰਟ ਆ, ਦੋ ਜਿਹੜੀਆਂ ਆਨਲਾਈਨ ਸਾਈਟਾਂ ਨੇ, ਕਾਫੀ ਮਸ਼ਹੂਰ ਸਾਈਟਾਂ ਨੇ, ਉੱਥੋਂ ਮਿਲਦੀ ਹੈ। ਧੰਨਵਾਦ ਜੀ।
ਧੰਨਵਾਦ।
ਸਰ, ਕੀ ਨਾਮ ਆ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਹੈ ਜੀ ਜਗਜੀਤ ਸਿੰਘ ਧਾਲੀਵਾਲ ਤੇ ਪਿੰਡ ਹੈ ਜੀ ਮੇਰਾ ਭੈਣੀ ਜੱਸਾ ਤੇ ਜ਼ਿਲ੍ਹਾ ਬਰਨਾਲਾ ਜੀ।
ਅੱਜ ਤੁਸੀਂ ਅਮਰਗੜ੍ਹ ਪਹੁੰਚੇ ਹੋ ਪ੍ਰੈਸ ਕਲੱਬ ਦੇ ਦਫ਼ਤਰ 'ਚ, ਕਿਸ ਮੋਟਿਵ ਨੂੰ ਲੈ ਕੇ ਪਹੁੰਚੇ ਹੋ?
ਅੱਜ ਜੀ ਸਰ, ਮੈਂ ਨਾ ਆਪਣੀ ਕਿਤਾਬ ਦੀ ਜੋ ਘੁੰਡ ਚੁਕਾਈ ਕਹਿ ਲਓ ਹਨਾ ਤੁਸੀਂ, ਰਿਲੀਜ਼ ਕਰੀ ਆ ਹਨਾ, ਬਾਈ ਸੁਖਜਿੰਦਰ ਸਿੰਘ ਝੱਲ ਜੀ ਤੇ ਸ਼ਮਸ਼ੇਰ ਸਿੰਘ ਖੇੜੀ ਸੋਢੀਆਂ ਜੀ ਤੇ ਐਡਵੋਕੇਟ ਸਹਿਜਪਾਲ ਸਿੰਘ ਜੀ ਤੇ ਬਾਈ ਜਤਿੰਦਰ ਸਿੰਘ ਮਦੇਵੀ ਤੇ ਸਾਰਿਆਂ ਦੀ ਸੱਦੇ ਉੱਤੇ ਮੈਂ ਆਪਣੀ ਕਿਤਾਬ ਰਿਲੀਜ਼ ਕਰਨ ਵਾਸਤੇ ਅਮਰਗੜ੍ਹ ਪ੍ਰੈਸ ਕਲੱਬ ਦੇ ਵਿੱਚ ਪਹੁੰਚਿਆ ਜੀ ਤੇ ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ, ਬਹੁਤ ਸਹਿਯੋਗ ਦਿੱਤਾ ਜੀ ਸਾਨੂੰ।
ਥੋੜ੍ਹਾ ਜਿਹਾ ਕਿਤਾਬ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦੇ ਸਕਦੇ ਹੋ ਜੀ, ਕਿਸ ਮਤਲਬ ਮੁੱਦੇ ਤੇ ਲਾ ਕੇ ਜਿਹੜੀ ਕਿਤਾਬ ਲਿਖੀ ਗਈ ਹੈ ਜੀ?
ਹਾਂਜੀ, ਇਹ ਜੋ ਕਿਤਾਬ ਹੈ ਜੀ, ਇਸ ਦਾ ਵਿਸ਼ਾ ਬਹੁਤ ਹੀ ਵੱਖਰਾ ਹੈਗਾ ਜੀ, ਹਨਾ। ਅੱਜ ਤੱਕ ਸ਼ਾਇਦ ਮੈਨੂੰ ਨਹੀਂ ਲੱਗਦਾ ਕੋਈ ਇਸ ਵਿਸ਼ੇ ਉੱਪਰ ਕਿਤਾਬ ਆਈ ਹੋਵੇ, ਕਿਉਂਕਿ ਜਿਹੜੀ ਇਹਦੀ ਸਮਿਟਰੀ ਆ, ਉਹ ਲਗਾਤਾਰ ਊੜਾ ਆੜਾ ਈੜੀ ਸੱਸੇ ਦੇ ਹਿਸਾਬ ਨਾਲ ਚੱਲਦੀ ਆ। ਤੁਹਾਨੂੰ ਹਰ ਅੱਖਰ ਉੱਪਰ ਇੱਕ ਕਵਿਤਾ ਮਿਲ ਜਾਏਗੀ ਔਰ ਕਵਿਤਾ ਦੇ ਨਾਲ ਉਸ ਦੀ ਵਿਆਖਿਆ ਵੀ ਜੋ ਪੇਸ਼ ਕੀਤੀ ਗਈ ਆ।
ਕਿੱਦਾਂ, ਮਤਲਬ ਥੋੜ੍ਹਾ ਜਿਹਾ ਵਿਸਥਾਰ 'ਚ ਦਰਸ਼ਕਾਂ ਨੂੰ ਦੱਸ ਸਕਦੇ ਹੋ?
ਹਾਂਜੀ, ਜ਼ਰੂਰ ਜੀ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਕਿ ਇੱਕ ਫੁੱਲਾਂ ਦਾ ਗੁਲਦਸਤਾ ਹੁੰਦਾ ਨਾ, ਉਹਦੇ ਵਿੱਚ ਵੱਖੋ ਵੱਖਰੇ ਫੁੱਲ ਪਰੋ ਕੇ ਹੀ ਉਹ ਗੁਲਦਸਤਾ ਬਣਦਾ। ਉਸੇ ਤਰ੍ਹਾਂ ਹੀ ਇਸ ਕਿਤਾਬ ਦੇ ਵਿੱਚ ਹਰ ਇੱਕ ਜਨਮ ਤੋਂ ਲੈ ਕੇ ਦੁੱਖ ਸੁੱਖ, ਤਕਲੀਫ, ਭੀੜਾਂ, ਮੁਸ਼ਕਲਾਂ, ਦਰਦ, ਡਿਪਰੈਸ਼ਨ, ਜ਼ਿੰਦਗੀ ਦੇ ਵੱਖੋ ਵੱਖਰੇ ਮੋੜ ਤੇ ਮੋਟੀਵੇਸ਼ਨ, ਅਧਿਆਤਮਿਕਤਾ, ਹਰ ਇੱਕ ਰਚਨਾਤਮਕ ਤਰੀਕੇ ਨੂੰ ਪੇਸ਼ ਕੀਤਾ ਗਿਆ ਹੈ ਵੱਖਰੇ ਤਰੀਕੇ ਨਾਲ। ਮੈਂ ਇਸ ਨੂੰ ਇੱਥੇ ਪੂਰੀ ਤਰ੍ਹਾਂ ਐਕਸਪਲੇਨ ਨਹੀਂ ਕਰ ਸਕਦਾ, ਕਿਉਂਕਿ ਇਸ ਦਾ ਜੋ ਇੱਕ ਆਪਾਂ ਕਹਿ ਸਕਦੇ ਹਾਂ ਖਿੱਚ ਹੈਗੀ ਆ, ਉਹ ਚੀਜ਼ ਫਿਰ ਇੱਥੇ ਇੱਕ ਖਤਮ ਹੋ ਜਾਂਦੀ ਹੈ, ਹਨਾ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਆਮ ਲੋਕਾਂ ਨੂੰ ਜੀ?
ਹਾਂਜੀ, ਮੈਂ ਆਮ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਚਾਹੇ ਕੋਈ ਚੰਗਾ ਸਮਾਂ ਆਵੇ, ਚਾਹੇ ਮਾੜਾ ਸਮਾਂ ਆਵੇ, ਚਾਹੇ ਤੁਸੀਂ ਕਿੰਨੇ ਹੀ ਟੁੱਟ ਚੁੱਕੇ ਹੋ, ਪਰ ਤੁਸੀਂ ਹਿੰਮਤ ਨਹੀਂ ਹਾਰਨੀ। ਤੁਸੀਂ ਹਮੇਸ਼ਾ ਜ਼ਿੰਦਗੀ ਨੂੰ ਅੱਗੇ ਹੋ ਕੇ, ਸੰਘਰਸ਼ ਹੋ ਕੇ ਲੜਨਾ ਤੇ ਕਾਮਯਾਬੀ ਵੱਲ ਵਧਣਾ। ਤੇ ਇਹੀ ਸੁਨੇਹਾ ਕਿ ਕਿਤਾਬ ਪੜ੍ਹੋ ਤੇ ਇਸ ਤੋਂ ਮੋਟੀਵੇਸ਼ਨ ਲਓ, ਸਿੱਖਿਆ ਲਓ ਔਰ ਅੱਗੇ ਵੱਲ ਨੂੰ ਹੀ ਜਾਣਾ, ਕਦੇ ਹਾਰਨਾ ਨਹੀਂ ਔਰ ਉਸ ਪਰਮਾਤਮਾ ਦਾ ਸ਼ੁਕਰ ਕਰਨਾ, ਕਿਉਂਕਿ ਇਹ ਜ਼ਿੰਦਗੀ ਬਹੁਤ ਜਨਮਾਂ ਬਾਅਦ ਮਿਲੀ ਆ ਤੇ ਇਹਨੂੰ ਆਪਾਂ ਵਿਅਰਥ ਨਹੀਂ ਗਵਾਉਣਾ।